ਜੈ ਸ਼ੰਕਰ ਜੀ ਕੀ ਜੈ ਭੁਰੇ ਨਾਥ ਮੈਂ ਹਰਵਿੰਦਰ ਸੋਨੀ ਖੁਸ਼ਨਾ ਬਲਾ ਸਾਹਿਬ ਠਾਕਰੇ ਤੋਂ ਗੁਰਦਾਸਪੁਰ ਤੋਂ ਔਰ ਆਪਣੇ ਸ਼ਹਿਰ ਵਾਸੀਆਂ ਨੂੰ ਇੱਕ ਬੜੀ ਖੁਸ਼ਖਬਰੀ ਦੇਣ ਜਾ ਰਿਹਾ ਕਿ ਸਾਡੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾ ਸ਼ਿਵਰਾਤਰੀ ਦੇ ਸੰਬੰਧ ਵਿੱਚ ਜੋ ਜਿਹੜੀ ਸ਼ੋਭਾ ਯਾਤਰਾ ਅਸੀਂ ਉਹਦਾ ਆਯੋਜਨ ਕਰਦੇ ਆ ਉਹ 25 ਫਰਵਰੀ ਨੂੰ ਫੇਰ ਤੋਂ ਕੀਤਾ ਜਾ ਰਿਹਾ ਹੈ ਔਰ ਸਵੇਰੇ 11 ਵਜੇ ਮਾਈਕਾ ਤਲਾਬ ਮੰਦਰ ਤੋਂ ਅਸੀਂ ਸ਼ੁਰੂ ਹੋਵਾਂਗੇ ਔਰ ਬੜੀ ਧੂਮ-ਧਾਮ ਦੇ ਨਾਲ ਮੈ ਕਨਨਗੀ ਉਸ ਦਿਨ ਮੈਨੂੰ ਇਹਨਾਂ ਪਤਾ ਕਿ ਜਿੰਨੀ ਕਿ ਅਸੀਂ ਤਿਆਰੀ ਕਰਦੇ ਪਏ ਆਂ ਔਰ ਜਿਸ ਤਰ੍ਹਾਂ ਸਾਨੂੰ ਸ਼ੈਰ ਵਾਲੇ ਜਿਸ ਤਰ੍ਹਾਂ ਇੱਕ ਸ਼ੰਕਰ ਦੇ ਭਗਵਾਨ ਦੇ ਪ੍ਰਤੀ ਆਪਣੇ ਉਦਗਾਰ ਪ੍ਰਗਟ ਕਰਨਾ ਚਾਹੁੰਦੇ ਨੇ ਉਸ ਦਿਨ ਇੱਕ ਅਲੌਕਿਕ ਨਜ਼ਾਰਾ ਜਿਹੜਾ ਗੁਰਦਾਸਪੁਰ ਤੋਂ ਦੇਖਣ ਨੂੰ ਮਿਲੇਗਾ ਜ ਜਦੋਂ ਅਸੀਂ ਮਾਈਕਾ ਤਲਾਬ ਮੰਦਿਰ ਤੋਂ ਉਸੇ ਲਈ 11 ਵਜੇ ਚੱਲਾਂਗੇ ਔਰ ਬੀਜ ਮਾਰਕੀਟ ਤੋਂ ਹੁੰਦੇ ਹੋਏ ਜਦੋਂ ਸ਼ਿਵ ਸੈਨਾ ਕਾਰ्यालय ਦੇ ਵਿੱਚ ਜਿਹੜੀ ਸਟੇਜ ਲੱਗੀ ਹੋਈ ਹੈ ਉਹਦੇ ਵਿੱਚ ਗੜਮਾਨੇ ਵਿਕਿਆ ਦਾ ਜਿਹੜਾ ਸਨਮਾਨ ਕਰਾਂਗੇ ਸਾਡੇ ਜੰਗਮ ਦੇਵ ਜਿਹੜੇ ਨੇ ਉਹ ਸਤਿਕਾਰਨਗੇ ਭੋਲੇ ਨਾਦੀ ਉਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਛੋਟੀਆਂ-ਛੋਟੀਆਂ ਬੱਚੀਆਂ ਹਾਲਸ ਜਿਹੜੀ ਡਾਂਸ ਅਕੈਡਮੀ ਹੈ ਉਹਨਾਂ ਦੀ ਛੋਟੀਆਂ-ਛੋਟੀਆਂ ਬੱਚੀਆਂ ਕਿਉਂਕਿ ਸਾਡੀ ਆ ਬਾਰਾਤ ਹੈ ਔਰ ਬਾਰਾਤ ਦੇ ਵਿੱਚ ਪੰਜਾਬੀ ਅਗਰ ਲੋਕ ਰੀਤਾਂ ਨਾ ਹੋਈ ਤੇ ਕੁਛ ਅਲੱਗ ਹੀ ਲੱਗਦਾ ਤਾਂ ਸੋ ਉਹ ਛੋਟੀਆਂ-ਛੋਟੀਆਂ ਬੱਚੀਆਂ ਜਿਹੜੀਆਂ ਪਰਫਾਰਮੈਂਸ ਦੇਣਗੀਆਂ ਦੈਨ ਉਸ ਤੋਂ ਬਾਅਦ ਅਸੀਂ ਜਿਹੜਾ ਅੱਗੇ ਚੱਲਾਂਗੇ ਲਾਇਬ੍ਰੇਰੀ ਚੌਂਕ ਉਸ ਤੋਂ ਬਾਅਦ ਸਾਡੇ ਟਾਖਣਾ ਚੌਂਕ ਦੇ ਵਿੱਚ ਫਿਰ ਹਵਾਈ ਜਾਂ ਚੌਂਕ ਫਿਰ ਮੰਡੀ ਚੌਂਕ ਦੇ ਵਿੱਚ ਫਿਰ ਸੰਗਰਪੁਰਾ ਰੋਡ ਤੋਂ ਹੁੰਦੇ ਆ ਕਿਬੜੀ ਚੌਂਕ ਤੋਂ ਉਸ ਤੋਂ ਬਾਅਦ ਅਸੀਂ ਜਾਵਾਂਗੇ ਹਨੂਮਨ ਚੌਂਕ ਦੇ ਵਿੱਚ ਹਨੂਮਨ ਚੌਂਕ ਤੋਂ ਫਿਰ ਅਸੀਂ ਗੀਤਾਪੁਰ ਰੋਡ ਤੋਂ ਹੁੰਦੇ ਹੋਏ ਫਿਰ ਦੁਬਾਰਾ ਅਸੀਂ ਮਾਈਕਾ ਤਰਾਪ ਦੇ ਵਿੱਚ ਪਹੁੰਚਾਂਗੇ ਉੱਥੇ ਬੁਰੇ ਨਾਤਾ ਨਮਨ ਕਰਕੇ ਉਹਨਾਂ ਦਾ ਧੰਨਵਾਦ ਕਰਕੇ ਫਿਰ ਅਸੀਂ ਉੱਥੇ ਮੱਖੀਆਂ ਜਿਹੜੀਆਂ ਸਾਡੀਆਂ ਕਜਕਾ ਹੋਣੀਆਂ ਹਨ ਉਹਨਾਂ ਦੇ ਚਰਨ ਧੋ ਕੇ ਤੇ ਫਿਰ ਅਸੀਂ ਲੰਗਰ ਜਿਹੜਾ ਉਹ ਵਿਤਿਤ ਕਰਾਂਗੇ ਤਾਂ ਸੋ ਇੱਕ ਬੜਾ ਹੀ ਅਲੌਕਿਕ ਨਜ਼ਾਰਾ ਦੇਖਣ ਨੂੰ ਹਨ ਜਾ ਰਹੇ ਆ 25 ਫਰਵਰੀ ਨੂੰ ਮੈਂ ਸਾਰੇ ਸ਼ਹਿਰ ਅਗੇ ਬੇਨਤੀ ਕਰਨਾ ਚਾਹਦਾ ਇਹ ਜਿੰਨਾ ਕਬਾਤ ਚੜ ਕੇ ਸਹਿਯੋਗ ਕਰ ਸਕਦੇ ਹੋ ਜਗਾ ਜਗਾ ਤੇ ਲੰਗਨ ਲਗਾਓ ਭੋਲੇ ਨਾਦੀ ਜੋ ਅਗੇ ਪਾਲਕੀ ਚੱਲ ਰਹੀ ਹੋਣੀ ਹੈ ਜਿਹਦੇ ਵਿੱਚ ਅਸ਼ਵੇਲਿੰਗ ਦੇ ਰੂਪ ਦੇ ਵਿੱਚ ਉਹ ਸਥਾਪਿਤ ਹੋਣਗੇ ਉਹਦੇ ਵਿੱਚ ਸਾਡੇ ਜਿਹੜੇ ਪੰਡਤ ਮਹਾਰਾਜ ਨੇ ਉਹ ਉਹਨਾਂ ਦੀ ਸਤਿਤੀ ਕਰਦੇ ਹੋਣਗੇ ਲਗਾਤਾਰ ਜਦੋਂ ਅਸੀਂ ਬਾਜ਼ਾਰ ਦੇ ਵਿੱਚੋਂ ਨਿਕਲਾਂਗੇ ਤੇ ਮੇਰੀ ਬੇਨਤੀ ਇਹੀ ਹੈ ਕਿ ਕੋਈ ਵੀ ਐਸਾ ਵਿਅਕਤੀ ਨਾ ਰਹਿ ਜਾਏ ਜਿਹੜਾ ਪ੍ਰਭੂ ਨੂੰ ਨਮਨ ਨਾ ਕਰੇ ਸਿਰਫ ਜ਼ਰੂਰਤ ਹੈ ਆਪਣੇ ਮੰਦੇ ਅਦਰ ਭਾਪ ਪੈਦਾ ਕਰਨ ਦੀ ਪੈਦਾ ਕਰਨ ਦੀ ਲਈ ਭਾਲ ਤੇ ਆਲਰੇਡੀ ਹੁੰਦਾ ਹੈ ਉਹਨੂੰ ਬਾਹਰ ਕੱਢਣ ਦੀ ਤੋਂ ਬੋਰੇਨਾ ਦੇ ਪ੍ਰਤੀ ਆਪਣਾ ਉਦਗਾਰ ਪ੍ਰਗਟ ਕਰੋ 25 ਫਰਵਰੀ ਨੂੰ ਅਸੀਂ ਤੋਂਤਾਂ ਦੇ ਨਾਲ ਪure ਸ਼ਹਿਰ ਦੇ ਵਿੱਚ ਇੱਕ ਇੱਕ ਸ਼ੰਕਰ ਬਈ ਮਹੌਲ ਬੁਲਾ ਦੇਣਾ ਤੇ ਤੁਸੀਂ ਕਿਰਪਾ ਕਰਕੇ ਉਸ ਦੇ ਵਿੱਚ ਸ਼ਮਿਲਿਤ ਹੋਵੋ ਇੱਕ ਸ਼ੁਭਾ ਯਾਤਰਾ ਦੇ ਨਾਲ ਜਿਹੜਾ ਚਾਹ ਸਕਦਾ ਜ਼ਰੂਰ ਚਲੋ ਔਰ ਜੋ ਕੋਈ ਨਹੀਂ ਚਾਹ ਸਕਦਾ ਉਹ ਆਪਣੇ ਆਪਣੇ ਜਿੱਥੇ ਵੀ ਜਗ੍ਹਾ ਮਿਲਦੀ ਹੈ ਉੱਥੇ ਆਪਣੇ ਬੋਰੇਨਾ ਦਾ ਸਵਾਗਤ ਜ਼ਰੂਰ ਕਰੋ ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ ਔਰ ਮੈਂ ਕਹਾਂਗਾ ਕਿ ਸਾਡਾ ਸ਼ਹਿਰ ਜਿਹੜਾ ਸਨਾਤਨ ਮੇਖ ਹੋ ਜਾਣਾ ਚਾਹੀਦਾ ਇਹ ਮੇਰਾ ਸਮਝੋ ਕਿ ਮੇਰੇ ਤੋਂ ਕਾਰਜ ਇਹ ਰਿਹਾ ਤੁਹਾਡਾ ਧੰਨਵਾਦ